ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਤਾਰੀ ਬਾਬੇ ਦੀ ਇੱਕ ਵੀਡੀਓ ਲੈ ਕੇ ਆਏ ਹਾਂ ਅਸੀਂ ਕਿ ਜਿਹਦੇ ਵਿੱਚ ਤਾਂ ਦੱਸਦੇ ਨੇ ਕਿ ਤਾਰੀ ਬਾਬੇ ਨੇ
ਕਲਾ ਦੇ ਵਿੱਚ ਰੱਖੇ। ਟਰੱਕ ਡਰਾਈਵਰ ਨੇ ਮੰਗੀ ਅੱਧੇ ਆਂਡੇ ਦੀ ਭੁਰਜੀ।
ਟਰੱਕ ਡਰਾਈਵਰ ਨੇ ਮੰਗੀ ਅੱਧੇ ਆਂਡੇ ਦੀ ਭੁਰਜੀ।
ਇਹ ਵੀਡੀਓ ਦਾ ਟਾਈਟਲ ਹੈ।
ਠੀਕ ਹੈ, ਔਰ ਇਹ ਜੈਨੂਅਨ ਗੱਲ ਜਿਹੜੀ ਤਾਰੀ ਬਾਬਾ ਦੀ ਆਪਣੀ ਸੁਣਾਈ ਹੋਈ ਹੈ, ਠੀਕ ਹੈ, ਦੱਸੀ ਹੋਈ ਹੈ ਕਿ ਜਿਹੜੀ ਖੁਦ ਆਪਣੀ ਆਪ ਬੀਤੀ ਕਿ ਜੀ ਕੀ ਕੀ ਹੁੰਦਾ ਰਿਹਾ ਸਾਡੇ ਨਾਲ।
ਹਾਂ, ਉਹ ਦੱਸਣ ਲੱਗੇ। ਹਾਂ।
ਚਲੋ ਜੀ, ਪਹਿਲੇ ਦੇਖਦੇ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ?
ਵਧੀਆ ਜੀ।
ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ।
ਤੁਸੀਂ ਵੀ।
ਤੇ ਕੱਲ ਆਪਾਂ ਗੱਲ ਡਰਾਈਵਰਾਂ ਦੀ ਕਰਦੇ ਸੀ ਹਨਾ, ਕਿ ਮੈਂ ਨਾ ਠੀਕ ਹੈ, ਮੈਂ ਟਰੱਕ ਬਹੁਤ ਚਲਾਇਆ, ਪਰ ਮੈਂ ਪਿੰਡ ਦਾ ਨਹੀਂ ਚਲਾਇਆ।
ਅੱਛਾ ਜੀ। ਠੀਕ ਹੈ।
ਕਿਹੜਾ ਸਾਡੇ ਪਿੰਡ ਦੇ ਬੰਦੇ ਨੂੰ ਡਰਾਈਵਰ ਨਾ ਮਿਲਿਆ, ਉਹਨਾਂ ਕੋਲ ਗੱਡੀਆਂ ਵਾਹਵਾ ਸੀ।
ਅੱਛਾ ਜੀ।
ਉਹ ਮੈਨੂੰ ਕਹਿੰਦਾ, ਯਾਰ ਤਾਰੀ ਗੇੜਾ ਹੀ ਲਵਾਇਆ ਯਾਰ।
ਅੱਛਾ ਜੀ।
ਉਹਦੇ ਸਟੀਲ ਦੇ ਕੱਪਾਂ 'ਚ ਚਾਹ।
ਮੈਂ ਕਿਹਾ ਬਈ ਯਾਰ ਲਵਾ ਤਾਂ ਆਉਣਾ, ਮੈਨੂੰ ਯਾਰ ਤੁਹਾਡਾ ਬੰਦਾ ਸਹੀ ਨਹੀਂ ਲੱਗਦਾ।
ਹਾਂ।
ਕਹਿੰਦੇ ਐਂ ਖਰਾਬ ਕਰਦਾ ਇਹ।
ਅੱਛਾ ਜੀ।
ਕਹਿੰਦਾ ਤੂੰ ਕੀ ਲੈਣਾ, ਮੈਂ ਬੈਠਾ ਨਾ। ਮੈਂ ਕਿਹਾ ਮੈਂ ਲਵਾਇਆ ਉਹਨਾਂ ਬਾਈ ਗੇੜਾ।
ਹੂੰ। ਠੀਕ ਆ।
ਬਾਈ ਉਹਨੂੰ ਰੋਡ ਤੇ ਅੱਧੇ ਆਂਡੇ ਵਾਲਾ ਕਹਿੰਦੇ ਸੀ।
ਅੱਛਾ।
ਹੁਣ ਪਿੰਡ ਵਾਲੇ ਫਿਰ ਗੁੱਸਾ ਕਰ ਜਾਂਦੇ ਵਿੱਚ ਬੰਦਿਆਂ ਨੂੰ, ਹੁਣ ਵਿੱਚ ਟਿਚਣਾ ਲੱਗ ਜਾਂਦੇ ਕਰਨ ਜਾ ਕੇ ਨਾ,
ਅੱਧੇ ਅੰਡੇ ਵਾਲਾ।
ਹਾਂਜੀ ਹਾਂਜੀ।
ਜਿਵੇਂ ਮੇਰੇ ਚਾਚੇ ਵਾਲੀ ਗੱਲ ਸੀ।
ਹੂੰ।
ਹੁਣ ਉਹ ਕਹਿੰਦਾ ਮੈਨੂੰ ਕਹਿੰਦਾ ਕੋਈ ਚੰਗੀ ਗੱਲ ਦੱਸ ਮੇਰੇ ਬਾਰੇ। ਮੈਂ ਕਿਹਾ ਜਦੋਂ ਇਹੀ ਨਹੀਂ ਦੱਸਾਂ ਕਿੱਥੋਂ।
ਅੱਛਾ।
ਹੁਣ ਉਹ ਉਹਨੂੰ ਕਹਿੰਦੇ ਹੀ ਅੱਧੇ ਆਂਡੇ ਵਾਲਾ ਸੀ।
ਅੱਛਾ ਜੀ।
ਅੱਧੇ ਆਂਡੇ ਵਾਲਾ ਕਿਵੇਂ ਪਿਆ ਉਹ?
ਹੂੰ।
ਉਹ ਰੋਟੀ ਨਹੀਂ ਖਾਂਦਾ ਸੀਗਾ, ਇੱਕ ਅੱਧੀ ਰੋਟੀ ਦੋ ਰੋਟੀਆਂ ਖਾਂਦਾ ਸੀ ਮਸਾਂ ਹੀ।
ਅੱਛਾ ਜੀ।
ਤੇ ਉਹ ਨਾ ਮੰਨ ਲਾ ਉਹਨੂੰ ਕਹਿੰਦਾ ਕਿ ਹੈਲੋ ਹੈਲੋ, ਹੋਟਲ ਨੂੰ ਕਹਿੰਦਾ, ਉਹ ਕਹਿੰਦਾ ਹਾਂਜੀ। ਕਹਿੰਦਾ ਭੁਣਜੀ ਬਣਾ ਦੇ, ਭੁਣਜੀ ਆਂਡੇ ਦੀ। ਉਹ ਕਹਿੰਦਾ ਕਿੰਨਿਆਂ ਦੀ ਬਣਾਵਾਂ? ਕਿੰਨਿਆਂ ਨੂੰ ਭੈਣ 20 ਜਾਣੇ ਆ?
ਹੂੰ।
ਕੰਨਾਂ ਦੋ ਨੋਤੀਆਂ ਖਾਣੀਆਂ, ਅੱਧੇ ਆਂਡੇ ਦੀ ਬਣਾ ਦੇ ਤੂੰ, ਅੱਧੇ ਆਂਡੇ ਦੀ। ਤੇ ਉਹ ਕਹਿੰਦਾ ਅੱਧੇ ਦੀ ਕਿਵੇਂ ਬਣੂਗੀ? ਅੱਧੇ ਦੀ ਹੋਣ ਦੇ ਨਹੀਂ ਗਏ ਨੂੰ।
ਅੱਛਾ।
ਉਹ ਕਹਿੰਦਾ ਨਹੀਂ ਉਹ ਭਰਾਵਾ, ਕਹਿੰਦਾ ਰਹਿਣ ਦੇ ਤੂੰ, ਚਾਰ ਨਾ ਖਾ ਲਾ, ਕਹਿੰਦਾ ਪੈਸੇ ਨਾ ਦੇਈਂ। ਠੀਕ ਆ, ਉਹ ਤੋਂ ਅੱਧੇ ਆਂਡੇ ਵਾਲਾ ਪੈ ਗਿਆ ਸੀ। ਤੇ ਮੈਨੂੰ ਲੈ ਗਿਆ ਨਾਲ ਉਹ।
ਹਾਂ।
ਮੈਂ ਕਿਹਾ ਵੀ ਚੱਲ। ਤੇ ਮੈਨੂੰ ਰਾਹ ਜਾਂਦਿਆਂ ਦੱਸਤਾ, ਕਹਿੰਦੇ ਤਾਂ ਰੋਟੀ ਨਹੀਂ ਖਾਂਦਾ।
ਹੂੰ।
ਨਾਲ ਗੱਡੀਆਂ ਦੋ ਹੋਰ ਉਹਨਾਂ ਦੀਆਂ।
ਅੱਛਾ।
ਮੈਂ ਕਿਹਾ ਹੁਣ ਤਾਂ ਖਾਊਗਾ ਜਾਂ ਫਿਰ ਜਮਾਂ ਹੀ ਭੁੱਖਾ ਰਹੂਗਾ, ਯਾਰ ਤਾਂ ਲੇੜ ਕੇ ਸੋਇਆ ਕਰੂ।
ਹੂੰ। ਅੱਛਾ। ਹਾਂ।
ਤੇ ਉਹੀ ਗੱਲ, ਜਿੱਥੇ ਕਿਤੇ ਮੈਂ ਕਹਿੰਦਾ ਰੋਟੀ ਨੂੰ ਕਿਤੇ ਨਾ ਮੇਰਾ ਸਾਲਾ ਘਰੋਂ ਤਾਂ ਖਾ ਕੇ ਚੱਲੇ ਆਣੇ, ਕੱਲ੍ਹ ਨੂੰ ਖਾਵਾਂਗੇ ਹੁਣ।
ਹੂੰ।
ਲੈ।
ਅੱਛਾ।
ਤੇ ਮੈਂ ਕਿਹਾ ਸਹੁਰੇ ਗਿਆ ਚੱਲੇ ਤੜਕੇ ਦੇ ਆ ਰੋਟੀਆਂ ਖਾ ਕੇ, ਰਾਤ ਦੇ 10 ਵੱਜ ਗਏ, ਉਹ ਰੋਟੀ ਖਾਣੀ ਨਹੀਂ ਅੱਜ ਤਾਂ।
ਹੁਣ 24 ਘੰਟੇ ਦਾ ਬੰਦਾ ਕੱਢ ਹੀ ਜਾਂਦਾ, ਫਿਰ ਕੱਢਣੇ ਕਾਹਤੋਂ ਆ? ਮੈਂ ਕਿਹਾ ਉਹ ਮੇਰੇ ਸਾਲਾ ਨੀਂਦ ਆਊ।
ਸਹੀ ਗੱਲ ਆ।
ਮੈਂ ਕਿਹਾ ਮੈਨੂੰ ਭੁੱਖੇ ਨੂੰ ਆਉਂਦੀ ਆ।
ਅੱਛਾ।
ਕਹਿੰਦਾ ਕਿਉਂ? ਮੈਂ ਕਿਹਾ ਮੇਰਾ ਕੋਈ ਪਤਾ ਨਹੀਂ।
ਅੱਛਾ।
ਉਹੀ ਗੱਲ ਘੰਟੇ ਕੁ ਤੱਕ ਮੈਂ ਜਾਣ ਕੇ ਗੱਡੀ ਐ ਥੱਲੇ ਲੈ ਕੇ ਆ ਗਿਆ। ਓਏ ਮੇਰੇ ਸਾਲਾ ਗੱਡੀ ਉਹ ਖਾਣਾ ਤੂੰ ਰੋਟੀਆਂ ਤੂੰ ਗੱਡੀ ਛੱਡ ਦੇਗਾ ਲਾ ਲਈਆਂ ਸਾਈਡ ਤੇ।
ਹਾਂ। ਅੱਛਾ। ਅੱਛਾ।
ਮੈਂ ਕਿਹਾ ਐਂ ਕਰ ਸ਼ਾਹੀ ਪਨੀਰ ਲਾ ਵੀ ਓਏ ਉਨਾ ਉਹ ਜਾਂ ਮੇਰਾ ਸਾਲਾ ਬਣਾ ਦੀਆਂ ਕਿਸ਼ਤਾਂ ਸ਼ਾਹੀ ਪਨੀਰ।
ਅੱਛਾ।
ਮੈਂ ਕਿਹਾ ਮੈਂ ਖਾਣਾ ਹੀ ਇਹ ਹੈ।
ਹਾਂ।
ਅੱਛਾ ਗਲਤ ਹੋ ਗਿਆ ਕੰਮ। ਕਹਿੰਦਾ ਚੱਲ ਹੌਲੀ ਜਿਹੇ ਬਹਿ ਕੇ
ਅੱਛਾ।
ਉਹ ਖਾਏ ਕੰਮ ਕਹਿੰਦਾ।
ਨਾ ਆ ਕੇ ਪੈਰਾਂ ਭਾਰ ਜੇ ਬਹਿ ਗਿਆ ਬੈਂਚ ਹੁੰਦੇ ਲੱਕੜ ਦੇ ਆਏ। ਮੈਂ ਕਿਹਾ ਤੂੰ ਕਿਵੇਂ ਟੱਟੀ ਵਾਲਿਆਂ ਨੂੰ ਬੈਠੀ ਜਾਂਦਾ ਮੇਰੇ ਨਾਲ? ਕਹਿੰਦਾ ਦੋਵੇਂ ਹੀ ਖਾਣੀਆਂ ਮੈਂ। ਉਹ ਮੈਂ ਕਿਹਾ ਇੱਕ ਦਾ ਉਹ ਤੂੰ ਦਾਲ ਕਾ ਤੂੰ ਆਵੇਂ ਕਿੰਨਾ ਪਨੀਰ ਭੁਰਜੀ, ਮੈਂ ਪਨੀਰ ਸ਼ਾਹੀ ਪਨੀਰ ਥੋੜਾ। ਉਹ ਮੈਂ ਕਿਹਾ ਪਤੰਦਰਾ ਵਿੱਚੋਂ ਹੁਣ ਤੂੰ ਖਾ ਜਾਣੀ ਐ, ਮੈਨੂੰ ਘਟ ਜਾਣੀ ਐ।
ਹਾਂ।
ਉਹ ਮੈਂ ਕਿਹਾ ਦੋ ਹੀ ਚਮਚੇ ਰੋਟੀ ਤੇ ਰੱਖ ਦੀ। ਮੈਂ ਕਿਹਾ ਨਹੀਂ ਨਹੀਂ, ਦੋ ਇੱਕ ਚਮਚਾ ਵੀ ਨਿਕਲ ਗਿਆ ਮੈਨੂੰ ਸਬਜ਼ੀ ਦੁਬਾਰਾ ਮੰਗਾਉਣੀ ਪੈਂਦੀ ਹੈ। ਉਹ ਨਹੀਂ ਯਾਰ ਮੈਂ ਤਾਂ ਖਾਂਦਾ ਹੀ ਨਹੀਂ। ਅੱਛਾ ਮੈਂ ਕਿਹਾ ਸਬਜ਼ੀ ਨਹੀਂ ਮੰਗਾਉਣੀ ਤੂੰ?
ਹਾਂ।
ਤੇ ਉਹ ਮੈਂ ਤਾਂ ਖਾਂਦੀ ਨਹੀਂ ਜਾਣੀ, ਫਿਰ ਖਣਾਮ ਕਰੂੰ।
ਹਾਂ।
ਮੈਂ ਕਿਹਾ ਮੈਂ ਉਹ ਵੀ ਖਾ ਜੂੰ, ਤੂੰ ਮੰਗਾ।
ਅੱਛਾ।
ਉਹ ਨਹੀਂ ਜਾਂ ਦੋ ਯਾਰ ਮੈਂ ਤਾਂ ਚਾਰ ਨਾ ਖਾਣੂ।
ਅੱਛਾ।
ਕੋਲੇ ਬੈਠਾ ਮੇਰੇ ਚਾਰ ਨਾ ਖਾਈ ਨਾਲ। ਹੈਲੋ ਪਾ ਦੇ ਚਮਚਾ, ਅਸੀਂ ਵੀ ਦੇਖ ਲਈਏ ਸ਼ਾਹੀ ਪਨੀਰ ਕਿਹੋ ਜਿਹਾ ਹੁੰਦਾ।
ਅੱਛਾ।
ਅਸੀਂ ਨਹੀਂ ਦਿਖਾਉਂਦੇ ਸ਼ਾਹੀ ਪਨੀਰ। ਮੈਂ ਕਿਹਾ ਅਸੀਂ ਭਰਾਵਾ ਉੱਠ ਕੇ ਜਦੋਂ ਗਾਂਹ ਬਿਹਾਰ ਚ ਵੜ ਕੇ ਗਾਂਹ ਖੱਡੇ
ਹਾਂ।
ਖੱਡੇ ਤੇ ਉਹ ਚਮਕੌਰ ਨਹੀਂ ਕਹਿੰਦਾ ਤੇ ਖੋਖਰ ਵਾਲਾ ਜਿਹੜੀ ਵੀ ਉਹ ਗੱਲ ਸੁਣਾਈ ਬਾਬਾ, ਉਹ ਸਹੀ ਸੀ ਉਹ।
ਹਾਂ। ਅੱਛਾ।
ਜਦੋਂ ਖੱਡੇ ਹੁਣ ਬਾਹਲੇ ਹੁੰਦੇ ਸੀ ਬਿਹਾਰ ਚ, ਤੇ ਜਦੋਂ ਖੱਡੇ 'ਚ ਵੜਿਆ ਕਰੇ ਗੱਡੀ, ਹੋਏ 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 ਇੱਧਰ ਨੂੰ ਇੱਧਰ ਨੂੰ ਇੱਧਰ ਇੱਧਰ ਖੱਡਾ, ਉਹ ਇੱਧਰ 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 ਖੱਡਾ।
ਹੂੰ, ਅੱਛਾ।
ਮੈਂ ਕਿਹਾ ਯਾਰ ਕਮਾਲ ਆ, ਜਦੋਂ ਸਾਰੇ ਰੋਡ ਤੇ ਹੀ ਖੱਡੇ ਆ, ਗੱਡੀ ਤਾਂ ਹੁਣ ਖੱਡਿਆਂ 'ਚ ਦੀ ਜਾਊ। ਮੈਂ ਸਾਈਡ ਤੇ ਲਾ ਲਈ, ਸਾਈਡ ਤੇ ਲਾ ਲਈ, ਮਗਰ ਸਾਰੀਆਂ ਗੱਡੀਆਂ ਸਾਈਡ ਤੇ ਲੱਗ ਗਈਆਂ, ਸਾਰੇ ਆ ਗਏ। ਮੈਨੂੰ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਖੜੋ ਯਾਰ। ਮੈਂ ਇੰਨੂ ਬਣਾ ਲਿਆ ਸਾਫੇ ਦਾ, ਸਿਰ ਤੇ ਰੱਖ ਲਿਆ। ਮੈਨੂੰ ਕਹਿੰਦੇ ਕਿਵੇਂ? ਮੈਂ ਕਿਹਾ ਮੇਰੇ ਸਿਰ ਤੇ ਰਖਾਊ ਗੱਡੀ। ਕਹਿੰਦੇ ਕਿਉਂ? ਮੈਂ ਕਿਹਾ ਖੱਡੇ ਖੱਡੇ ਮੈਂ ਲੈ ਕੇ ਲੰਘ ਜਾਂਦਾ ਸਿਰ ਤੇ। ਮੈਂ ਕਿਹਾ ਕਹਿੰਦਾ ਖੱਡੇ 'ਚ ਬਾਈ ਦੀ ਹੈ।
ਹਾਂ।
ਉਹ ਜਾਂ ਮੇਰੇ ਨਾਲ ਕੋਈ ਗੱਲ। ਮੈਂ ਕਿਹਾ ਨਹੀਂ ਫਿਰ ਤੂੰ ਦੱਸ ਦੇ, ਹੁਣ ਰੋਡ ਤੇ ਹੀ ਖੱਡੇ ਐ।
ਰੋਡ ਤੇ ਖੱਡਾ ਖੱਡਾ ਵਿੱਚ ਹੀ ਜਾਊਗਾ।
ਹਾਂ ਹੁਣ ਭਰਾਵਾ ਮੈਂ ਕਿਹਾ ਮੈਂ ਝੱਕ ਕੇ ਲੰਘ ਜਾ।
ਮਰ ਗਿਆ ਬਿੰਨੂ ਜਿਹਾ ਬਣਾ ਕੇ ਮੇਰੇ ਸਿਰ ਤੇ ਚਕਾ।
ਬੜਾ ਵਹਿਮੀ ਬੰਦਾ ਸੀ ਯਾਰ।
ਕਹਿੰਦਾ ਮੈਂ ਕਿਹਾ ਖੱਡੇ ਚ ਵੱਜ ਮੇਰੇ ਸਿਰ ਤੇ ਚੁਕਾ। ਹਾਏ ਮੇਰਾ ਰੱਬਾ।
ਉਹ ਤੁਹਾਡਾ ਭਲਾ ਹੀ ਹੋਵੇ ਯਾਰ।
ਕਹਿੰਦਾ ਇੱਧਰ ਖੱਡਾ, ਇੱਧਰ ਖੱਡਾ, ਇੱਧਰ ਖੱਡਾ, ਕਹਿੰਦਾ ਮੈਂ ਸਾਈਡ ਤੇ ਲਾ ਲਈ।
ਕਹਿੰਦਾ ਮੈਂ ਬਿੰਨੂ ਬਣਾ ਕੇ ਸਿਰ ਤੇ ਰੱਖਾਂ, ਮੈਂ ਮੇਰੇ ਸਿਰ ਤੇ ਚੁਕਾਓ ਇਹਨੂੰ। ਕੱਢੇ ਤੇ ਸਾਰੇ ਮੈਂ ਹੱਥੀਂ ਲਾਏ।
ਹਾਏ ਮੇਰੇ ਰੱਬਾ।
ਉਹ ਤੋਬਾ।
ਮੈਂ ਕਿਹਾ ਬਈ ਇਹੀ ਹੈ, ਉਹ ਤੈਨੂੰ ਤਾਂ ਬਣਾਉਣ ਚ ਘੰਟਾ ਹੋਏ।
ਇਹ
ਮੈਂ ਕਿਹਾ ਚੰਗਾ। ਅਸੀਂ ਮੁੜ ਕੇ ਆਗਰੇ ਵਾਲ ਦੀ ਆਈ ਜਾਈਏ ਭਰਾਵਾ, ਤੇ ਸਰੋਂ ਦੇ ਤੇਲ ਵਾਲੀ ਗੱਡੀ, ਘੈਲ ਵਾਲੀ ਗੱਡੀ ਪਲਟ ਗਈ ਰੋਡ। ਹੁਣ ਸਾਨੂੰ ਕਿਹੜਾ ਦਿਸਿਆ ਰਾਤ ਨੂੰ।
ਹੂੰ।
ਜਦੋਂ ਮੂਹਰਲੀ ਗੱਡੀ ਬੜੀ, ਮੇਰੇ ਪਿੰਡ ਦਾ ਗਾਮਾ ਹੁੰਦਾ ਸੀ ਵਿਚਾਰਾ, ਤੇ ਜਦੋਂ ਗਾਮੇ ਨੇ ਗੱਡੀ ਬਾੜੀ ਤੇ ਗੱਡੀ ਐਂ ਲੱਗ ਗਈ ਕਰਨ। ਮੈਂ ਕਿਹਾ ਉਹ ਕੀ ਹੋ ਗਿਆ ਗੱਡੀ ਨੂੰ ਓਏ? ਤੇ ਮੈਂ ਵੀ ਜਾਣੀ ਹਜੇ ਡਾਊਨ ਨਹੀਂ ਸਿੱਟਿਆ ਗਿਆ ਮੈਥੋਂ, ਇਹ ਪਿਆ ਸੀ, ਤੇ ਮੇਰੀ ਗੱਡੀ ਵੀ ਵੜ ਗਈ ਵਿੱਚ, ਮੇਰੀ ਵੀ ਆਏ।
ਅੱਛਾ।
ਹੁਣ ਬ੍ਰੇਕਾਂ ਮਾਰਦੇ ਸੀ ਤਾਂ ਕੀ ਪਤਾ ਕਿੱਧਰ ਨੂੰ ਜਾਣੀ, ਮਗਰਲੀ ਵੀ ਆਊ ਹਨਾ।
ਹਾਂ।
ਸਹੀ ਗੱਲ ਆ, ਹਾਂ।
ਜਦੋਂ ਇਹਨੂੰ ਪਤਾ ਲੱਗਾ ਗੱਡੀ ਝਟਕੇ ਜੇ ਮਾਰਨ ਲੱਗ ਗਈ ਵੀ ਗੱਡੀਆਂ ਤਾਂ ਐਂ ਕਰਦੇ ਨੇ, ਮੂਹਰੇ ਪੁਲ ਆ ਗਿਆ, ਗੱਡੀਆਂ ਪੁਲ 'ਚ ਵੜ ਗਈਆਂ। ਬਾਈ ਗੱਡੀ ਕਿਤੇ ਇੱਧਰਲੀ ਬੰਨੀ ਨਾ ਪੁਲ ਦੀ ਨਾ ਵੱਜੇ, ਕਿਤੇ ਇੱਧਰਲੀ ਨਾ, ਕੌਡੀ ਧੜਕ ਕੇ ਵੀ ਜੇ ਜ਼ੋਰ ਨਾਲ ਗਈ ਇੱਧਰੋਂ ਬੰਨੀ ਭੰਨ ਕੇ ਤਾਂ ਥੱਲੇ ਜਾਊ।
ਅੱਛਾ। ਅੱਛਾ।
ਇਹ ਉੱਠ ਕੇ ਸਟੀਅਰਿੰਗ ਨੂੰ ਚਿੰਬੜ ਗਿਆ, ਗੱਡੀ ਤਾਂ ਮੇਰੇ ਤੋਂ ਅੱਗੇ ਨਹੀਂ ਲੋਟ ਆਉਂਦੀ, ਉੱਤੋਂ ਨੂੰ ਸਟੀਅਰਿੰਗ ਨੂੰ ਪੈ ਗਿਆ ਵੀ ਤੂੰ ਕਿੱਡਾ ਕੁ ਪਾਇਲਟ ਹੈ।
ਸਹੀ ਗੱਲ।
ਮੈਂ ਕਿਹਾ ਇੱਕ ਹੈ ਹੋ ਜਾ ਸੀ।
ਸਹੀ ਗੱਲ ਆ।
ਤੇ ਭਰਾਵਾ ਦੇ ਜਦੋਂ ਮੈਂ ਮਾਰੀ ਮੁੱਕੀ ਵਿੱਚ ਫਸ ਗਿਆ ਸੀ ਦੇ ਬੋਰਨਟ ਦੇ, ਬੋਰਨਟ ਉੱਚੇ ਹੁੰਦੇ ਸੀ ਉਹ, ਵਿੱਚ ਫਸ ਗਿਆ।
ਝਾਕਾ ਯਾਰ। ਅੱਛਾ। ਹਾਂ।
ਤੇ ਮੈਂ ਕਿਹਾ ਤੂੰ ਅੱਡ ਪੰਗੇ ਲਈ ਜਾਂਦਾ, ਕੱਢ ਨਾ ਮੇਰੇ ਸਾਲਿਆ ਕੱਢ ਨਾ। ਮੈਨੂੰ ਹੁਣ ਪਤਾ ਨਹੀਂ ਲੱਗੇ ਵੀ ਕੀ ਗੱਲ ਆ। ਗੱਡੀਆਂ ਗਾਂਹ ਜਾ ਕੇ ਖੜ ਗਈ, ਸਾਈਡ ਤੇ ਲਾ ਕੇ, ਲੱਤਾਂ ਕੰਬੀ ਜਾਣ ਸਾਡੀਆਂ, ਅਸੀਂ ਖੜੇ। ਉਹ ਮੈਨੂੰ ਕਹਿੰਦਾ ਤੇਰੀ ਗੱਡੀ 'ਚੋਂ ਆਵਾਜ਼ ਕਾਹਦੀ ਆਈ ਜਾਂਦੀ ਹੈ?
ਅੱਛਾ।
ਤੇ ਮੈਂ ਕਿਹਾ ਓਏ ਆ ਫਸਿਆ ਪਿਆ। ਮੈਂ ਕਿਹਾ ਸੀਟਾਂ 'ਚ
ਅੱਛਾ।
ਖਿੱਚ ਕੇ ਕੱਢਿਆ, ਫਸਾਇਆ। ਮੈਨੂੰ ਕਹਿੰਦਾ ਕਿ ਨੇ ਕਹਿੰਦਾ ਤੂੰ, ਮੈਂ ਕਿਹਾ ਕਿਉਂ, ਮੈਂ ਤੂੰ ਕਦੋਂ ਫਸ ਗਿਆ? ਮੈਂ ਕਿਹਾ ਮੈਂ ਕਦੋਂ ਫਸਾਤਾ? ਤਾਂ ਜੋ ਤੂੰ ਮਾਰਿਆ ਮੇਰੇ, ਮੈਂ ਵਿੱਚ ਲੱਗ ਗਿਆ।
ਕੀ ਗੱਲ?
ਹਾਂ, ਮੈਂ ਕਿਹਾ ਤੇ ਤੂੰ ਉੱਠ ਕੇ ਸਟੀਅਰਿੰਗ ਨੂੰ ਪੈ ਗਿਆ, ਮੈਂ ਡਰਾਈਵਰ ਨਹੀਂ, ਮੈਨੂੰ ਜਾਨ ਨਹੀਂ ਪਿਆਰੀ।
ਹਾਂ।
ਮੈਂ ਕਿਹਾ ਤੂੰ ਯਾਰ ਲੈਦਾ ਹੀ ਜੰਮਿਆ। ਤੇ ਉਹ ਭਰਾਵਾ ਉਹਨੂੰ ਆਏ ਵੀ ਕਿਹੜੇ ਵੇਲੇ ਪਿੰਡ ਪਹੁੰਚਣ ਤੇ ਇਹ ਬੰਦੇ ਤੋਂ ਖਹਿੜਾ ਛੁੱਟੇ ਮੇਰਾ। ਅਖੀਰ ਨੂੰ ਦੋਨੇ ਭਰਾ ਲੜ ਪਏ, ਦੂਜੇ ਨੇ ਛੁਲਕਤਾ।
ਅੱਛਾ।
ਉਹ ਵਿਚਾਰਾ ਛੜਾ ਸੀ, ਉਹ ਬਾਹਲਾ ਤੰਗ ਕਰਦਾ ਸੀ ਉਹਨੂੰ।
ਹਾਂ। ਅੱਛਾ।
ਜਦੋਂ ਉਹਨੇ ਬਾਬਾ ਢਾਹ ਲਿਆ ਉਹਨੇ ਤੇ ਮੈਂ ਬਾਹਾਂ ਫੜ ਲਿਆ। ਉਹ ਨਾ ਨਾ, ਮੈਂ ਕਿਹਾ ਨਾ ਨਾ, ਮੈਂ ਕਿਹਾ ਦੱਬੀ ਆ।
ਇਹ ਪਤਾ ਹੈ।
ਆ ਜਾਵੇ ਤੂੰ ਕਟਾਇਆ ਮੈਨੂੰ। ਕਹਿੰਦਾ ਮੈਂ ਕਿਉਂ? ਕਹਿੰਦਾ ਤੂੰ ਮੈਨੂੰ ਫੜਿਆ ਨਾ। ਮੈਂ ਕਿਹਾ ਮੈਂ ਦੁਸ਼ਮਣ ਹੈ, ਫੜਨਾ ਨਹੀਂ ਸੀ, ਫਰਜ਼ ਬਣਦਾ ਫੜਨਾ।
ਹੂੰ।
ਕਹਿੰਦਾ ਉਹਨੂੰ ਤਾਂ ਫੜਿਆ ਨਹੀਂ।
ਅੱਛਾ।
ਉਹ ਮੈਂ ਕਿਹਾ ਛੋਟਾ ਸੀ ਤਾਂ ਨਹੀਂ ਫੜਿਆ, ਤੂੰ ਬਥੇਰੀਆਂ ਮਾਰੀਆਂ ਉਹਨੇ ਪਹਿਲਾਂ।
ਅੱਛਾ। ਹਾਂ।
ਮੈਂ ਕਿਹਾ ਚੱਲ ਇਹ ਚਾਰ ਮਾਰ ਜੂ, ਜਾਂਦਾ ਕੁਛ ਨਹੀਂ ਤੇਰਾ। ਹਾਂ ਮੈਂ ਬੰਦਾ ਨਹੀਂ।
ਅੱਛਾ।
ਉਦੋਂ ਬਾਅਦ ਸਾਨੂੰ ਮਿਲ ਗਿਆ ਜੋਗੀ, ਦਵਾਈਆਂ ਦਿੰਦੇ ਨਹੀਂ ਫਿਰਦੇ ਹੁੰਦੇ।
ਹਾਂ।
ਜੋਗੀ ਨੂੰ ਮੈਂ ਕਿਹਾ ਯਾਰ ਇਹਨੂੰ ਦੇਖ ਬਾਈ ਯਾਰ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਯਾਰ ਇਹ ਬੜਾ ਮਰੇੜਾ ਜਿਹਾ।
ਅੱਛਾ।
ਉਹ ਦੇਖ ਕੇ ਮੈਂ ਕਿਹਾ ਨਬਜ ਪਹੁੰਚ ਜਾ, ਮੈਂ ਨਹੀਂ ਨਬਜ ਫੜਾਉਣੀ। ਮੈਂ ਕਿਹਾ ਫੜਾ ਉਹਦਾ। ਮੈਂ ਕਿਹਾ ਕੋਈ ਦਵਾਈ ਚੰਗੀ ਦੱਸੋ। ਕਹਿੰਦਾ ਤੇਰੇ ਅੰਦਰ ਮਲਾਪਾ।
ਮਲਾਪਾ, ਅੱਛਾ।
ਓਏ ਯਾਰ ਲੇਟ ਹੋ ਗਏ।
ਇਹਦੇ ਅੰਦਰ ਕਹਿੰਦਾ ਮਲਾਪਾ।
ਹਾਂ।
ਮੈਂ ਕਿਹਾ ਕੱਢੋ ਜੋਗੀ ਜੀ।
ਮਲਾਪਾ ਬਾਹਰ ਕੱਢੋ।
ਕਹਿੰਦਾ ਮਲਾਪ ਕਿਹੜਾ ਬੀਣ ਨਾਲ ਨਿਕਲ ਜੂ। ਮੈਂ ਕਹਿੰਦਾ ਦਵਾਈ ਖਾਊ ਫੇਰ ਹੈ।
ਹਾਂ।
ਉਹ ਜਾਂ ਮੈਂ ਨਹੀਂ ਖਾਣੀ। ਉਹ ਕਹਿੰਦਾ ਮੋਟਾ ਵੀ ਹੋ ਜੂ ਉਦੋਂ ਹੀ ਇਹ।
ਅੱਛਾ।
ਤੇ ਮੈਂ ਕਿਹਾ ਜਿਹੜਾ ਮਾੜਾ ਮੋਟਾ ਰਹਿੰਦਾ ਸਰੀਰ ਇਹ ਵੀ ਖਾ ਜਾਣਗੇ ਮਲੱਪ ਪੁੱਤ, ਕਢਾ ਲਈਏ ਤੇਰੇ ਮਲੱਪ। ਪਰ ਕਹਿੰਦਾ ਨਾ ਮੈਂ ਨਹੀਂ ਕਢਾਉਣੇ। ਮੈਨੂੰ ਕਹਿੰਦਾ ਯਾਰ ਮੈਥੋਂ ਗਾਂਹ ਜੇ ਤੂੰ ਟ੍ਰੇਨ ਚੜ੍ਹ ਜੇ ਨਾ ਮੈਂ ਇਕੱਲਾ ਹੀ ਲੈ ਜੂੰ ਗੱਡੀ। ਕਹਿੰਦਾ ਤੂੰ ਜਾ। ਮੈਂ ਆ ਕੇ ਉਹਦੇ ਭਰਾ ਨੂੰ ਦੱਸਿਆ, ਮੈਂ ਕਿਹਾ ਭਰਾਵਾ ਐਂ ਕਰੀਏ ਨੇ। ਕਹਿੰਦਾ ਯਾਰ ਇਹਨੂੰ ਐਂ ਲੱਗਦਾ ਕਹਿੰਦੀ ਮੈਂ ਕਿਸ ਤਰ੍ਹਾਂ ਰੋਟੀ ਛੱਡ ਕੇ ਮੋੜੀ ਆ। ਗੱਡੀਆਂ ਤਾਂ ਉਹਦੀਆਂ ਬਣਾਈਆਂ ਸੀ ਵੱਡੇ ਦੀਆਂ, ਉਹ ਬੰਦਾ ਚੰਗਾ ਸੀ ਐਂ ਤਾਂ।
ਹੂੰ
ਹਾਂ ਵੀ ਮੈਂ ਕਿਹਾ ਜਦੋਂ ਮੈਂ ਤੁਹਾਨੂੰ ਕਹਿੰਦਾ ਵੀ 2 ਨੰਬਰ ਦਾ ਪਰਮਿਟ ਚੱਕ ਲੈਂਦੇ ਸੀ ਹਨਾ, ਤਕੜੇ ਦਾ 37 20 100 ਬਈ, ਠੀਕ ਹੈ, ਤਕੜੇ ਦੀਆਂ ਹੀ ਉਹ ਚੱਲਦੀਆਂ ਕਿਉਂਕਿ ਉਹਨਾਂ ਕੋਲ ਦਿਲ ਹੁੰਦਾ, ਪੈਸੇ ਹੁੰਦੇ ਆ।
ਸਹੀ ਗੱਲ।
ਪਰਮਿਟ 2 ਨੰਬਰ ਦੇ ਚੱਕੇ ਹੁੰਦੇ ਆ, ਗੱਲ ਹੀ ਕੋਈ ਨਹੀਂ ਯਾਰ।
ਹੂੰ, ਸਹੀ ਗੱਲ ਆ।
ਤੇ ਮੇਰੇ ਵਰਗਾ ਮਾੜੇ ਦਿਲ ਵਾਲਾ ਪਰਮਿਟ ਚੱਕ ਤਾਂ ਬਹਿੰਦਾ, ਜਦੋਂ ਆਰਟੀਓ ਕੋਲੇ ਜਾ ਕੇ ਜਾਂਦਾ ਤਾਂ ਮੂੰਹ ਹੀ ਦੱਸ ਦਿੰਦਾ ਵੀ ਪਰਮਿਟ 2 ਨੰਬਰ ਦਾ,
ਹੂੰ
ਠੀਕ ਹੈ।
ਕਿਉਂ ਡਰਿਆ ਖੜਾ ਹੁੰਦਾ।
ਹਾਂ।
ਜਿਵੇਂ ਹੁਣ ਮੇਰੇ ਪਿੰਡ ਵਾਲੀ ਕਰਤਾਰ ਗੈਰ ਜੈ ਸਿਲੀਗੁੜੀ ਮਿਸਤਰੀ ਹੈ ਮੇਰੇ ਪਿੰਡ ਦੇ ਬਈ, ਸਰਦਾਰ ਕਰਤਾਰ ਸਿੰਘ SKS
ਅੱਛਾ। ਹੂੰ। ਹੂੰ।
ਮਾਲਵਾ ਉੱਤੇ ਲਿਖਿਆ ਹੁੰਦਾ, ਪੁਲਿਸ ਦੀ ਗੱਡੀ ਤੇ ਵੀ ਮਾਰਕਾ ਲੱਗਿਆ ਹੁੰਦਾ ਸੀ ਸਿਲੀਗੁੜੀ ਦੀ ਤੇ SKS Malwa, ਕਿਉਂਕਿ ਗੱਡੀ ਉਹ ਦਿੰਦਾ ਸੀ।
ਅੱਛਾ।
ਲੱਕੜ ਦੇ ਟਰੈਕਟਰ ਬਣਾਉਂਦਾ ਹੁੰਦਾ ਸੀ ਪਿੰਡ ਕਿਸੇ ਟਾਈਮ।
ਅੱਛਾ।
ਉਹਨੂੰ ਕਹਿੰਦੇ ਟਰੈਕਟਰ ਬਣਾਉਂਦੇ ਬਣਾਉਂਦੇ ਨੇ ਪਿਸਤੌਲ ਬਣਾਤਾ ਸੀ।
ਸਹੀ।
ਹੂੰ।
ਕਿਆ ਬਾਤ।
ਫਿਰ ਪੁਲਿਸ ਮਗਰ ਪੈ ਗਈ, ਭੱਜ ਗਿਆ, ਟਰੱਕਾਂ ਵਾਲਿਆਂ ਨਾਲ ਚੜ੍ਹ ਗਿਆ, ਸਿਲੀਗੁੜੀ ਜਾ ਵੜਿਆ। ਉਦੋਂ ਗਾਂਜਾ ਚੱਲਦਾ ਹੁੰਦਾ ਸੀਗਾ ਉੱਧਰੋਂ
ਹੂੰ।
ਨੇਪਾਲ ਚੋਂ ਇੱਧਰ ਨੂੰ ਥੱਲੇ ਨੂੰ,
ਅੱਛਾ।
ਬੰਗਾਲ ਚ ਨੂੰ,
ਹੂੰ।
ਭੂਟਾਨ ਚੋਂ।
ਠੀਕ।
ਉੱਥੇ ਚੜ੍ਹ ਗਿਆ, ਡੀਆਂ ਗੱਡੀਆਂ ਹੁੰਦੀਆਂ ਸੀ ਕਹਿੰਦੇ ਬਾਈ। ਜਦੋਂ ਉਹਨੂੰ ਪਤਾ ਲੱਗਿਆ ਵੀ ਇੰਨੇ ਪੈਸੇ ਬਣਦੇ ਆ, ਉੱਥੇ ਗੱਡੀ ਸਿੱਖ ਗਿਆ। ਇੱਕ ਵੀ ਪਾ, ਦੋ ਵੀ ਪਾ, ਤਿੰਨ ਵੀ ਪਾ, ਚੱਕੀਆਂ ਫਿਰ ਉਸੇ ਤੇ ਹੀ।
ਹੂੰ।
ਐਂਡ ਨੂੰ ਫਿਰ ਤੇਰੇ ਯਾਰ ਨੇ ਏਡੀ ਜਗ੍ਹਾ ਲਈ ਆ, ਭਤੀਜਾ ਲਿਆ ਵਾ, ਚੰਦ ਹੈ, ਚਾਂਦ ਬਾਬੂ ਕਹਿੰਦੇ ਆ ਉੱਥੇ ਉਹਨੂੰ, ਠੀਕ ਹੈ।
ਅੱਛਾ।
ਤੇ ਦੇਖ ਲਾ ਉਹਨੇ ਜਿੱਦਾਂ ਆਪ ਵਿਚਾਰਾ ਇੰਨਾ ਬੰਦਾ ਭਲਾ ਮਾਨਸ, ਸਾਡੇ ਸਾਰੇ ਪਿੰਡ 'ਚ ਨਰਮ ਬੰਦਾ ਹੈ।
ਹੂੰ। ਅੱਛਾ ਜੀ।
ਤੇ ਉੱਥੇ ਫਿਰ ਭਤੀਜੇ ਨੂੰ ਛੱਡਤਾ ਸੀ ਉਹਨਾਂ ਨੂੰ। ਹੁਣ ਸਾਰੇ ਤੇਜੇ ਤੂਜੇ ਵਰਗੇ ਕਈ ਉੱਥੇ ਰਹਿੰਦੇ ਆ।
ਹੂੰ।
ਗੱਡੀ ਚਾਸੀ ਆਊਗੀ, ਇੱਧਰ ਦੀ ਵੜੂਗੀ, ਦੂਜੇ ਪਾਸੇ ਦੀ ਰੱਸੇ ਤਰਪਾਲਾਂ ਵੀ ਲੈ ਕੇ ਨਿਕਲੂਗੀ, ਸਾਰਾ ਕੁਝ ਅੰਦਰ ਹੀ ਹੈ ਵਰਕਸ਼ਾਪ। ਐਡਾ ਤਕੜਾ ਕਾਰੋਬਾਰ ਆ, ਅੱਜ ਵੀ ਨਾਂ ਚੱਲਦਾ ਉਹਦਾ, ਸਰਦਾਰ ਕਰਤਾਰ ਸਿੰਘ ਮਾਲਵਾ, ਠੀਕ ਹੈ।
ਸਹੀ ਹੈ।
ਪਰ ਬਾਬਾ ਬੰਦੇ ਦੀ ਨੀਅਤ ਹੁੰਦੀ ਆ, ਦਿਲ ਹੁੰਦਾ, ਦਿਲ ਬਿਨਾਂ ਪੈਸਾ ਵੀ ਨਹੀਂ ਬਣਦਾ,
ਬਿਲਕੁਲ
ਬਿਲਕੁਲ।
ਕਿਉਂਕਿ ਜੇ ਬੰਦਾ ਦਿਲ ਕੱਢੂਗਾ ਤਾਂ ਪੈਸਾ ਬਣੂਗਾ।
ਬਿਲਕੁਲ।
ਹਾਂ।
ਤੁਸੀਂ ਟੀਵੀ 'ਚ ਮਸ਼ਹੂਰੀ ਵੇਖਦੇ ਆ, ਉਹ ਸਿਟਰੇ ਦੀ ਮਸ਼ਹੂਰੀ ਠੰਡੇ ਦੀ ਦਿੰਦਾ ਹੁੰਦਾ ਗਾ, ਰਿਤਿਕ ਰੋਸ਼ਨ ਹੈ ਕਿਹੜਾ ਬਿੱਲਾ ਜਿਹਾ, ਉਹ ਛਾਲ ਮਾਰਦਾ ਹੁੰਦਾ ਇੱਧਰੋਂ ਉੱਧਰ ਪਹਾੜੀ ਤੇ, ਉਹ ਕਹਿੰਦਾ ਡਰ ਕੇ ਆਗੇ ਜੀਤ ਹੈ। ਉਹ ਸਹੀ ਗੱਲ ਹੈ।
ਡਰ, ਹਾਂ ਬਿਲਕੁਲ।
ਇੱਕ ਤਾਂ ਆਹ ਤਾਂ ਤੁਸੀਂ ਹੋ,
ਹੂੰ।
ਆਹ ਡਰ ਹੈ, ਆਹ ਪੈਸਾ ਹੈ,
ਹੂੰ। ਬਸ।
ਇੱਥੋਂ ਤੁਸੀਂ ਆਹ ਪਾਰ ਕਰਨਾ ਡਰ, ਜੇ ਲੰਘੇ ਗਾਂਹ ਰੁਪਈਏ ਪਏ ਆ, ਚੱਕ ਲਓ, ਉਹ ਹੁਣ ਤੁਹਾਡੀ ਮਰਜ਼ੀ ਹੈ ਵੀ ਕਿਵੇਂ ਚੱਕਣੇ, ਠੀਕ ਹੈ।
ਹੂੰ। ਸਹੀ ਹੈ।
ਵੀ ਉਹ ਡਰ ਚੱਕਤਾ ਤੇ ਧਨ ਜੋੜਤਾ।
ਚੱਲ।
ਆਪ ਆਇਆ ਵਾ ਇੱਥੇ ਸਾਡੇ ਬੌਡਿਆਂ ਨੂੰ ਜਾਈ ਜਾਂਦਾ ਸੀਗਾ, ਸਾਈਕਲ ਦੀਆਂ ਬ੍ਰੇਕਾਂ ਨਹੀਂ ਲੱਗੀਆਂ, ਟਰਾਲੀ ਮਗਰ ਵੱਜਾ ਸਾਈਕਲ, ਆ ਮੱਥਾ ਵੱਜਾ, ਮੌਤ ਹੋ ਗਈ।
ਹੂੰ।
ਓਏ ਹੋਏ।
ਤੇ ਗਾਂਹ ਮੁੰਡਾ ਦਿੱਲੀ ਨੂੰ ਆਇਆ ਵਾ, ਉੱਥੋਂ ਮਸਾਂ ਦਿੱਲੀ ਕੰਟੈਕਟ ਕਰਿਆ, ਉਹਦੀ ਕੋਈ ਲਾਟਰੀ ਪਾਈ ਸੀ, ਉਹਨੂੰ ਵੱਡੀ ਕਾਰ ਨਿਕਲੀ, ਤਕੜੇ ਦਾ ਸੱਤੀ 2000, ਠੀਕ ਹੈ।
ਹੂੰ। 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 ਸਹੀ ਗੱਲ ਹੈ।
ਪੈਸੇ ਨੂੰ ਪੈਸਾ ਖਿੱਚਦਾ।
ਹੂੰ।
ਜਦੋਂ ਉਹਨੂੰ ਗਿਆ ਵੀ ਉੱਧਰ ਹੀ ਚਲਿਆ ਜਾ ਵੀ ਐਂ ਕਰਕੇ ਭਾਈ ਤੇਰੇ ਫਾਦਰ ਦੀ ਨਾ ਡੈਥ ਹੋ ਗਈ ਹੈ। ਮਤਲਬ ਅੱਜ ਵੀ ਸਾਡਾ ਉੱਥੇ ਜਾ ਕੇ ਸੀਨਾ ਚੌੜਾ ਹੋ ਜਾਂਦਾ ਜੇ ਉੱਥੋਂ ਦਾ ਕੋਈ ਦਰੋਗਾ ਜਾਂ ਉੱਥੇ ਦਰੋਗਾ ਬਹੁਤ ਪੈਂਦਾ, ਪਰ ਜਦੋਂ ਅਸੀਂ ਆਪਦਾ ਲਾਇਸੈਂਸ ਫੜਾਉਂਦੇ ਆਏ, ਜਦੋਂ ਦੇਖਦਾ ਲਾਇਸੈਂਸ ਵੀ ਗੁੱਸਾ, ਬਾਬੂ ਕੇ ਗਾਉਂ ਕੇ ਜਾਓ,
ਹੂੰ। ਅੱਛਾ।
ਇੰਨੀ ਕੁ ਪਾਵਰ ਬਣਾਈ ਬੰਦੇ ਨੇ,
ਬਹੁਤ ਪਾਵਰ ਬਣੇ।
ਠੀਕ ਹੈ।
ਪਿੰਡ ਦਾ।
ਕਿਉਂਕਿ ਮੈਂ ਵੀ ਭਰਾਵਾ ਚੱਕੀ ਦੇ ਚਕਾਈ ਦੇ ਨੇ, ਮੈਂ ਵੀ ਪਰਮਿਟ ਚੱਕ ਲਿਆ ਆ ਜਾਉ,
ਹੂੰ।
ਮੇਰੇ ਕੋਲੇ ਪੈਸੇ ਹੈ ਨਹੀਂ ਸੀ, ਮੈਂ ਪਰਮਿਟ ਚੱਕ ਲਿਆ ਤੇ ਮੈਂ ਵੀ ਪਾਲੀ ਆ ਗਿਆ ਰਾਜਸਥਾਨ 'ਚ।
ਹੂੰ।
ਮੈਂ ਜਦੋਂ ਕਾਗਜ਼ ਦਿਖਾਏ ਆਰਟੀਓ ਨੂੰ, ਕਹਿੰਦਾ ਪਰਮਿਟ 2 ਨੰਬਰ ਹੈ।
ਅੱਛਾ।
ਮੈਂ ਕਿਹਾ ਤਾਂ ਪਹਿਲਾਂ ਹੀ ਫਸ ਗਏ ਯਾਰ।
ਹੂੰ।
ਉਹ ਨਹੀਂ ਉਹ ਭਰਾਵਾ, ਮੈਂ ਕਿਹਾ, ਕਹਿੰਦਾ 2 ਨੰਬਰ ਹੈ ਸਰਦਾਰ ਜੀ, 5000 ਰੁਪਈਆ ਦਿਓ ਜਾਓ।
ਹੂੰ। ਅੱਛਾ।
ਮੈਂ ਚਿੱਤ 'ਚ ਕਿਹਾ, ਕਮਲਿਆ ਜੇ 5 ਹੁੰਦਾ ਫਿਰ ਇਹ ਜ਼ਰੂਰ ਚੱਕਣਾ ਸੀ।
ਹਾਂ।
ਹੈਂ, ਮੈਂ ਕਿਹਾ ਅੜਾ ਜਾ ਪੈਰ ਮਣਾ।
ਅੱਛਾ।
ਉਹ ਜਾ, ਮੈਂ ਕਿਹਾ ਇੱਕ ਨੰਬਰ ਹੈ।
ਅੱਛਾ।
ਕਹਿੰਦਾ ਚਲੋ ਥਾਣੇ।
ਅੱਛਾ ਅੱਛਾ।
ਮੈਂ ਕਿਹਾ ਚੱਲ।
ਅੱਛਾ।
ਲਾਚੜੇ ਨੇ ਕਹਿਤਾ, ਉਹਨੇ ਪਰਮਿਟ ਗੱਡੀ 'ਚ ਰੱਖਿਆ, ਮੂਹਰੇ ਜੀਪ ਲਾ ਲਈ, ਮਗਰ ਮੇਰਾ ਟਰੱਕ ਲਵਾ ਲਿਆ।
ਅੱਛਾ ਜੀ।
ਕਹਿੰਦਾ ਆ ਜਾਓ ਮਗਰੇ ਮਗਰ।
ਹਾਂ।
ਮੈਂ ਕਿਹਾ ਚਲੋ।
ਹਾਂ।
ਜਦੋਂ 2 ਕਿਲੋਮੀਟਰ ਥਾਣਾ ਰਹਿ ਗਿਆ, ਮੈਨੂੰ ਆਏ ਰੁਕੇ।
ਅੱਛਾ।
ਮੇਰਾ ਕੰਮ ਤਾਂ ਖਰਾਬ ਹੋ ਗਿਆ, ਮੰਨ ਜੀ ਗਏ।
ਹੂੰ। ਅੱਛਾ।
ਮੈਂ ਲਾਈਟਾਂ ਮਾਰਾਂ ਉਹਨੂੰ, ਰੁਕ ਗਿਆ।
ਹਾਂ ਉਹ।
ਮੈਨੂੰ ਕਹਿੰਦਾ ਆ ਗਈ ਅਕਲ ਟਿਕਾਣੇ?
ਅੱਛਾ।
ਮੈਂ ਕਿਹਾ ਆ ਗਈ।
ਹਾਂ।
ਮੈਂ ਕਿਹਾ ਕਿਉਂਕਿ ਪਰਮਿਟ ਤਾਂ 2 ਨੰਬਰ ਦਾ ਹੈ ਨਹੀਂ, ਥਾਣੇ ਤੋਂ ਡਰ ਲੱਗਦਾ।
ਅੱਛਾ।
ਚਲੋ ਮੈਂ ਕਿਹਾ ਮੰਨ ਜਾਂਦੇ ਆ।
ਹਾਂ।
ਕਹਿੰਦਾ ਨਹੀਂ, ਅਜੇ ਤੂੰ ਮੰਨਿਆ ਨਹੀਂ, ਚੱਲ ਪੁੱਤ।
ਹਾਂ। ਅੱਛਾ।
ਕਹਿੰਦਾ ਸਿਰਫ ਮੈਂ ਕਿਉਂ ਕਹਿੰਦਾ ਤੈਨੂੰ ਕਿ 2 ਨੰਬਰ ਦਾ ਪਰਮਿਟ ਉਹੀ ਚੱਕਦਾ ਹੁੰਦਾ ਸਿੰਗਲ ਮਾਲਕ ਜਿਹਦੇ ਕੋਲ ਪੈਸਾ ਹੈ।
ਹਾਂ।
ਵੀ ਚੱਲ ਮੇਰੀ ਤੇਰੇ ਨਾਲ ਕੀ ਦੁਸ਼ਮਣੀ ਆ ਯਾਰ, ਜਾ ਯਾਰ। ਮੈਂ ਕਿਹਾ ਜੀ 2 ਨੰਬਰ ਦਾ।
ਅੱਛਾ।
ਕਹਿੰਦਾ ਗਾਂਹ ਵਾਸਤੇ ਦੱਸਾਂ ਪੁੱਤ, ਇੱਕ ਆਗਰੇ
ਹੂੰ।
ਤੇ ਇੱਕ ਪਾਲੀ, 2 ਆਰਟੀਓ ਆ ਜਿਨ੍ਹਾਂ ਨੂੰ ਪਤਾ ਹੈ। ਤੇ ਮੈਂ ਕਿਹਾ ਤੁਸੀਂ ਦੂਜਿਆਂ ਨੂੰ ਕਾਹਤੋਂ ਨਹੀਂ ਦੱਸਦੇ?
ਅੱਛਾ।
ਕਹਿੰਦਾ ਕਾਹਤੋਂ ਦੱਸੀਏ, ਕਿਉਂਕਿ ਇਹਦਾ ਕੰਮ ਖਰਾਬ ਕਰੀਏ।
ਹੂੰ।
ਹਾਂ, ਬਹੁਤੇ ਭਾਈਵਾਲ ਹੋ ਜਾਣਗੇ।
ਫਿਰ ਮੈਂ ਹਿਸਾਬ ਲਾ ਲਿਆ ਸੀ, ਮੈਂ ਕਿਹਾ ਇਹ ਵੀ ਤਕੜਿਆਂ ਦੇ ਕੰਮ ਹੀ ਆ, 2 ਨੰਬਰ ਦਾ ਪਰਮਿਟ ਲੈ ਕੇ ਜਾਣਾ
ਹਾਂ।
ਹਾਂ।
ਆਪਾਂ ਤੋਂ ਤਾਂ ਇੱਕ ਦੇ ਤੇ ਹੀ ਮਸਾਂ ਚਲਾਉਂਦੇ ਆ, ਦੋ ਦੇ ਤੇ ਕਿੱਥੋਂ ਚਲਾ ਲਾਂਗੇ ਹਨਾ। ਕਹਿੰਦੇ ਨੇ ਮਾੜੇ ਦੀ ਕੰਨੀ ਤੇ ਚੱਲਦੀ ਆ। ਚੰਗੇ ਭਲੇ ਟਾਇਰ ਵੀ ਪਾਟ ਜਾਂਦੇ ਬਈ, ਚੰਗੇ ਭਲੇ ਟਾਇਰ।
ਮਾੜੇ। ਮਾੜੇ ਦਿਨ ਤੋਂ।
ਹਾਂ, ਜੇ ਮੈਂ ਤੈਨੂੰ ਸਾਡੇ ਬੱਸ ਤੇ ਦੱਸਿਆ ਸੀਗਾ ਵੀ ਕਿਰਾਏ ਤੇ ਲਾਉਂਦੇ ਹੁੰਦੇ ਸੀ ਭੱਟੀ ਤੋਂ ਲੈ ਕੇ, ਠੀਕ ਹੈ।
ਹਾਂ। ਹੂੰ।
ਉਹਨੇ ਵਿਚਾਰੇ ਨੇ ਕਦੇ ਬੁਰਜ ਗਾਜੀਆਂ ਨੇ ਕੋਲੇ ਆ ਕੇ ਟਾਇਰ ਪਾਟ ਗਿਆ, ਠੋ ਰੁਕ ਬੇਟਾ, ਖੜਕਾ ਹੋਇਆ। ਮੈਂ ਕਿਹਾ ਜੀ ਕੋਈ ਮੱਕੀ ਚੋਂ ਤੋਤੇ ਉਡਾਉਂਦਾ, ਉੱਤਰ ਕੇ ਥੱਲੇ ਹੱਥ ਮਾਰ ਕੇ, ਬੇਵਕੂਫ ਟਾਇਰ ਪਾਟਿਆ ਤੇ ਤੈਨੂੰ ਨਹੀਂ ਪਤਾ। ਮੈਂ ਕਿਹਾ
ਅੱਛਾ।
50 ਰੁਪਏ ਕਿਰਾਏ ਤੇ ਦਾ ਟਾਇਰ ਆਪਣਾ ਪਾਟੂਗਾ ਹੀ। ਮੈਂ ਕਿਹਾ ਤੂੰ ਸਵਾਰੀਆਂ 'ਚ ਬੇਇੱਜ਼ਤੀ ਕਰਾਉਣਾ ਨਹੀਂ, ਮਤਲਬ ਸਟਿੱਪਣੀ ਲਾਓ। ਮੈਂ ਕਿਹਾ ਹੈ ਹੀ ਨਹੀਂ।
ਅੱਛਾ। ਬੜੀ ਮੇਰੀ।
ਕਹਿੰਦਾ ਉਹ ਰੱਖਣੀ ਸੀ ਬੇਟਾ।
ਹਾਂ।
ਤੇ ਮੈਂ ਕਿਹਾ ਸਣੇ ਰਿਮ ਦਾ 150 ਲੈਂਦਾ ਉਹ।
ਅੱਛਾ।
ਹੌਲੀ ਬੋਲੋ, ਸਵਾਰੀਆਂ ਨੂੰ ਨਾ ਸੁਣਾਓ। ਮੈਂ ਕਿਹਾ ਕੀ, ਮੈਂ ਕਿਹਾ ਉਹ ਜਿਹਾ ਤੈਨੂੰ ਡਰਾਈਵਰ ਮਿਲ ਗਏ, ਉਹ ਜਿਹਾ ਸਾਨੂੰ ਮਾਲਕ ਮਿਲ ਗਿਆ, ਇੱਕੋ ਜਿਹਾ ਹੀਰ ਰਾਂਝੇ ਦੀ ਮੈਂ ਕਿਹਾ ਆਪਣੀ ਕਿਤਾਬ ਲਿਖੀ ਜਾਊਗੀ। ਹੈਂ, ਉਹ ਮੈਂ ਹੀ ਉਹਨੂੰ ਡਰੰਮਾਂ ਤੇ ਲਾ ਕੇ ਆਇਆ ਸੀਗਾ, ਹਜੇ ਵੀ ਡਰੰਮਾਂ ਤੇ ਹੀ ਆ ਰਾਮਪੁਰੇ।
ਹੀਰ ਰਾਂਝੇ।
ਹੁਣ ਤਾਂ ਭਲਾ ਬੇਇੱਜ਼ਤੀ ਹੋਵੇ ਕੁਆੜੀਆਂ ਨੂੰ, ਪਰ ਮੱਕੜ ਯਾਦ ਕਰਦੇ ਆ ਮੈਨੂੰ।
ਅੱਛਾ। ਹੂੰ।
ਹੋਰ ਮੱਕੜੋ ਕੀ ਹਾਲ ਹੈ
ਅੱਛਾ, ਬੱਕਰ ਯਾਦ ਕਰਦੇ ਆ।
ਭਰਾ ਆਪਣੇ ਬਾਈ।
ਹੂੰ।
ਤੇ ਹੁਣ ਬਹੁਤ ਤਗੜੀ ਟਰਾਂਸਪੋਰਟ ਹੈ ਮੱਕੜਾਂ ਦੀ, ਸਿੱਧੂ ਵਾਲੇ ਸਾਰੇ ਪਾਰਟਨਰ ਹੈ, ਬਹੁਤ ਵਧੀਆ ਕੰਮ ਹੈ।
ਅੱਛਾ। ਅੱਛਾ।
ਮਤਲਬ ਯਾਰ ਮੈਂ ਤਾਂ ਇੱਕੋ ਹੀ ਹਿਸਾਬ ਲਾਇਆ ਬਈ ਪੈਸੇ ਨੂੰ ਪੈਸਾ ਵਾਕਈ ਖਿੱਚਦਾ।
ਬਿਲਕੁਲ, ਕੋਈ ਸ਼ੱਕ ਨਹੀਂ।
ਇਹ ਨਹੀਂ ਹੈਗਾ ਕਿ ਜੇ ਤੇਰੇ ਕੋਲੇ 10 ਰੁਪਈਏ ਵੀ ਉਹ ਚੁੰਬਕ ਆ ਕੋਈ 20 ਬਣ ਜਾਣਗੇ, ਨਹੀਂ, ਮਤਲਬ ਦਿਲ ਵੱਧ ਜਾਂਦਾ।
ਨਾ।
ਠੀਕ ਹੈ, ਜਦੋਂ ਤੁਸੀਂ ਗੱਡੀ ਪਾ ਲਈ ਹੈ, ਮੈਂ ਕਹਿੰਦਾ ਹੁੰਦਾ ਜਿਹੜਾ ਬੰਦਾ ਡਰਾਈਵਰ ਬੰਦਾ ਗੱਡੀ ਪਾਉਂਦਾ ਵੀ ਮੇਰੇ ਕੋਲ 2 ਲੱਖ ਰੁਪਈਆ ਹੈਗਾ, ਮੈਂ ਗੱਡੀ ਪਾ ਦਿਆਂ, ਉਹ ਬੇਵਕੂਫੀ ਨਾ ਕਰੇ, ਬਿਲਕੁਲ ਗਲਤ ਹੈ।
ਬਿਲਕੁਲ।
ਉਹ ਕਿਸ਼ਤਾਂ ਨਹੀਂ ਲਹਿੰਦੀਆਂ ਯਾਰ, ਉਹ ਬਹੁਤ ਔਖਾ ਕੰਮ ਆ।
ਨਹੀਂ।
ਗੱਡੀ ਬੰਦਾ ਉਹ ਪਾਵੇ ਜੇ ਗੱਡੀ 10 ਲੱਖ ਦੀ ਆ, ਉਹਨੇ 4 ਲੱਖ ਡਾਊਨ ਪੇਮੈਂਟ ਦੇ ਕੇ 6 ਲੱਖ ਦਾ ਲੋਨ ਕਰਾ ਲਿਆ ਤਾਂ 7 ਲੱਖ ਖਾਤੇ 'ਚ ਪਿਆ।
ਹੂੰ।
ਕੋਲ ਪਏ ਆ।
ਸਹੀ ਗੱਲ।
ਇਹ ਤੇ ਹੈ।
ਪਤਾ ਹੈ ਵੀ ਕੱਲ੍ਹ ਨੂੰ ਜੇ ਲੋੜ ਆ 2-4 ਲੱਖ ਫੜ ਸਕਦੇ ਆ, ਫੇਰ ਆ ਬਈ,
ਲਾ।
ਹਾਂ।
ਸਹੀ ਗੱਲ ਆ।
ਨਹੀਂ ਤਾਂ ਫਿਰ ਤੁਰੀ ਜਾਂਦੀ, ਨੁਕਸਾਨ ਹੀ ਕਰਦੀ ਜਾਂਦੀ ਭਰਾਵਾ। ਮੇਰੇ ਨਾਲ ਤਾਂ ਹੋਈਆਂ
ਬਿਲਕੁਲ, ਲੋਹਾ ਲੋਹਾ ਕਿਸੇ ਕਿਸੇ ਨੂੰ ਰਾਸ ਆਉਂਦਾ।
ਵੇਖ ਲਓ, ਸਹੀ ਉਹ ਦੱਸ ਲੋਇਆ ਕਿਸੇ ਕਿਸੇ ਨੂੰ ਰਾਸ।
ਜਮਾਂ ਸਿਰੇ ਵਾਲੇ ਟੰਬੇ ਤੇ ਜਾ ਵੜਨਾ,
ਹੂੰ।
ਜਦੋਂ ਸਿਰੇ ਵਾਲੇ ਤੇ ਜਾ ਕੇ ਆਏ ਹੋਣਾ ਵੀ ਐਤਕੀ ਨਵੀਂ ਪਾਵਾਂਗੇ, ਉੱਥੋਂ ਹੀ ਥੱਲੇ ਉਹਦੇ ਕੋਈ ਨਾ ਕੋਈ ਨੁਕਸਾਨ।
ਹੂੰ।
ਸਹੀ ਗੱਲ।
ਮੈਨੂੰ ਐਂ ਹੋ ਗਿਆ, ਮੈਂ ਲੋਹੇ ਤੋਂ ਡਰ ਨਹੀਂ ਲੱਗ ਗਿਆ, ਮੈਂ ਵੀ ਆਪਾਂ ਨੂੰ ਡਰ ਨਹੀਂ ਦਿੰਦਾ।
ਹੂੰ। ਬਿਲਕੁਲ।
ਤੇ ਮਹਾਰਾਜ ਨੇ ਇੰਨੀ ਕਿਰਪਾ ਦਿੱਤੀ, ਮਹਾਰਾਜ ਨੇ, ਸਤਿਗੁਰ ਨੇ ਇੰਨੀ ਤਾਕਤ ਦਿੱਤੀ ਵੀ ਜੋ ਢਾਬੇ ਬਣਾਏ ਆਪਾਂ, ਘੱਟ ਤੋਂ ਘੱਟ 20 ਗੱਡੀਆਂ ਦੀਆਂ ਕਿਸ਼ਤਾਂ ਮੈਂ ਇਕੱਲੇ ਨੇ ਉਤਾਰਤੀਆਂ, ਆਪਦੀਆਂ ਨਹੀਂ ਉਤਰੀਆਂ।
ਹਾਂ। ਅੱਛਾ।
20 ਬੰਦੇ ਡੁੱਬਦੇ ਜਿਹੜੇ ਸੀਗੇ, ਉਹਨਾਂ ਦੀਆਂ ਕਿਸ਼ਤਾਂ ਦੇਤੀਆਂ।
ਉਹ ਤਾਂ ਤੇ ਦੇਖ।
ਆਪਾਂ ਜਾਣਦੇ ਹੀ ਹੁੰਦੇ ਹਾਂ, ਨਾਂ ਨਹੀਂ ਲੈਣਾ ਬੰਦੇ ਦਾ, ਪੈਸੇ ਲੈਣਾ ਅੱਜ ਵੀ।
ਹਾਂ, ਜਾਣੇ ਅੱਜ ਵੀ ਆਪਾਂ, ਹਾਂ। ਚੱਲ ਨਾ ਕਾਹਤੋਂ ਲੈਣਾ ਆਪਾਂ।
ਮੰਨ ਲਾ ਵੀ ਕਿਉਂ, ਚੱਲ ਯਾਰ ਆਪਣੇ ਕੋਲੇ ਸੀਗੇ, ਉਹਨਾਂ ਦੇ ਪੈਸੇ ਸੀ, ਉਹਨਾਂ ਤੇ ਲਾਤੇ, ਠੀਕ ਹੈ। ਜਾਣੇ ਵੀ ਆਪਾਂ ਉਹਦੇ ਕੋਲੇ ਆ ਜਿਹਦੇ ਕੋਲੇ ਹੈਗੇ ਆ।
ਹੂੰ।
ਅੱਗੇ ਮੈਂ ਇੱਕ ਵਿਦਵਾਨ ਬਾਰੇ ਦੱਸਿਆ ਵੀ ਸੀ ਉਹਨੂੰ, ਮੈਂ ਸਹੀ ਦੱਸਿਆ ਸੀ ਉਹ ਬਈ ਵੀ ਅਸੀਂ ਪੈਸਾ ਲੈਣ ਆਏ ਨਹੀਂ ਜਾਂਦੇ ਵੀ ਘਰੇ ਰੋਟੀ ਨਹੀਂ ਪੱਕਦੀ ਤੇ ਮੈਂ ਕਹਾਂ ਮੈਂ ਤਾਂ 50 ਲੈਣਾ ਰੱਖ।
ਹਾਂ।
ਹਾਂ।
ਮੈਨੂੰ ਪਤਾ ਯਾਰ ਉਹਦੇ ਕੋਲੇ ਵਿਚਾਰੇ ਕੋਲੇ ਜਦੋਂ ਘਰੇ ਕੋਈ ਸਾਧਨ ਹੀ ਹੈ ਨਹੀਂ, ਛੱਡੋ ਯਾਰ। ਹਾਂ, ਜਿਹਦੇ ਕੋਲ ਹੈਗੇ ਆ ਉਹ ਮਸਲਾ ਹੈ, ਨਹੀਂ ਦਿੰਦਾ, ਠੀਕ ਹੈ ਨਾ।
ਬਿਲਕੁਲ ਸਹੀ ਗੱਲ, ਉਹ ਦੇਣਾ ਨਹੀਂ ਚਾਹੁੰਦਾ ਫਿਰ।
ਹੁਣ ਆਪਣੇ ਕੋਲੇ ਵੀ ਕਿਹੜਾ ਵਾਲੀਆਂ ਜ਼ਮੀਨਾਂ ਜਾਇਦਾਦਾਂ ਜਿਹਦੇ ਨਾਲ ਉਹ ਆ ਨਾ। ਹਾਂ ਠੀਕ ਹੈ, ਪਰਮਾਤਮਾ ਨੇ ਦਿਮਾਗ ਦਿੱਤਾ, ਬਲ ਦਿੱਤਾ ਤੇ ਭਰਾਵਾਂ ਨੇ ਸਿਰ ਤੇ ਹੱਥ ਰੱਖਿਆ ਸਾਰਿਆਂ ਨੇ, ਹਨਾ।
ਦਿੱਤਾ।
ਜਿਵੇਂ ਹੁਣ ਈਸ਼ੂ ਕਹਿੰਦਾ ਹੁੰਦਾ ਸੀਗਾ, ਪਾਪਾ ਉਹ ਮੇਰੇ ਆੜੀ ਕੋਲੇ ਬੋਲਟ ਹੈ, ਮੇਰੇ ਉਹ ਆੜੀ ਕੋਲੇ ਬੋਲਟ ਹੈ। ਮੈਂ ਕਿਹਾ ਪੁੱਤ ਰੱਬ ਨੇ ਚਾਹਿਆ ਤੈਨੂੰ ਵੀ ਮਿਲ ਜੂ।
ਆਹ।
ਤੇ ਤੁਹਾਡਾ ਆਸ਼ੀਰਵਾਦ ਮਿਲਿਆ, ਕੱਲ੍ਹ ਮੇਰੇ ਬੇਟੇ ਨੂੰ ਬੋਲਟ ਮਿਲ ਗਿਆ।
ਹਾਂ ਜੀ ਵਾਹ।
ਵਾਹ।
ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਤੇ ਸਾਰੇ ਭਰਾ ਜ਼ਰੂਰ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਿਆ ਕਰੋ ਯਾਰ, ਜ਼ਰੂਰ ਵੇਖਿਆ ਕਰੋ, ਕਿਉਂਕਿ ਤੁਹਾਡੇ ਵੇਖਣ ਨਾਲ ਹੀ ਮੇਰਾ ਘਰ ਚੱਲੂਗਾ।
ਬਿਲਕੁਲ ਜੀ, ਕੋਈ ਸ਼ੱਕ ਵਾਕਈ ਇਹਦੇ 'ਚ ਸ਼ੱਕ ਕੋਈ ਨਹੀਂ ਹੈ, ਕਿਉਂਕਿ ਵੀਡੀਓ ਤਾਂ ਹਰੀ ਗੱਲ ਹੈ, ਕਈ ਲੋਕਾਂ ਦਾ ਰੋਜ਼ੀ ਰੋਟੀ ਵੀ ਬਣਾਇਆ ਹੈ ਵੇ, ਬਣਿਆ ਹੈ ਵੇ ਕਿ ਆਪਣਾ ਚਲੋ, ਪਰ ਇਹ ਵੇ ਕਿ ਜਿੰਨੀ ਹੋ ਸਕੇ ਉਹਨਾਂ ਧਾਰੀ ਬਾਬਾ ਸਮੈਲਰ ਨੂੰ ਸਮਾਲਸਰ ਸਮਾਲਸਰ, ਕੋਈ ਸਮਾਲਸਰ ਕਹਿੰਦੇ, ਕੋਈ ਸਮੈਲਰ ਕਹਿੰਦੇ ਨੇ।
ਆਪਣੀ ਆਪਣੀ ਪ੍ਰੋਨਾਂਸੀਏਸ਼ਨ ਹੈ ਨਾ, ਜੋ
ਤੇ ਬਾਕੀ ਇਹ ਕਿ ਉਹਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਕਿਉਂਕਿ ਗੱਲਾਂ ਵਧੀਆ ਉਹਨਾਂ ਦੀਆਂ, ਠੀਕ ਹੈ। ਔਰ ਯਕੀਨ ਮੰਨੋ ਕਿ ਅਸੀਂ ਤੇ ਸਹੀ ਇੰਜੋਏ ਕਰਦੇ ਹਾਂ, ਅਸੀਂ ਤੇ ਯਾਰ ਵੱਡੇ ਫੈਨ ਆ ਆਪਣਾ ਤਾਰੀ ਬਾਬਾ
ਮਤਲਬ ਅਗਰ ਸਾਡੀ ਵੀਡੀਓ ਦੇ ਵਿੱਚ ਤਾਰੀ ਬਾਬਾ ਜੀ ਦੀ ਵੀਡੀਓ ਨਾ ਹੋਏ ਤਾਂ ਲੱਗਦਾ ਹੀ ਨਹੀਂ ਕਿ ਵੀਡੀਓ ਮਤਲਬ ਕੋਈ ਇੱਕ ਵੀਡੀਓ ਉਹਨਾਂ ਦੀ ਲਾਜ਼ਮੀ ਨਾਲ ਹੁੰਦੀ ਹੈ।
ਨਾ, ਬਿਲਕੁਲ ਐਵੇਂ ਹੀ ਹੈ। ਬਿਲਕੁਲ ਜੀ, ਬਿਲਕੁਲ।
ਬਾਕੀ ਕਿੱਦਾਂ ਦੀ ਤੁਹਾਨੂੰ ਲੱਗੀ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਉਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।
ਰੱਬ ਰਾਖਾ।